ਆ ਹੈਂਡ ਗ੍ਰਨੇਡ ਚੱਲ ਗਿਆ ਹੈ ਸੋ ਜੋ ਰੋਜ਼ਾਨਾ ਅਸੀਂ ਗੱਲ ਕਹਿ ਰਹੇ ਹਾਂ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬੜੀ ਖਰਾਬ ਹੈ ਔਰ ਦਿਨ ਦਿਹਾੜੇ ਇੱਕ ਦਿਨ ਬਾਅਦ ਦਿਨ ਲਗਾਤਾਰ ਵੱਧਦਾ ਜਾ ਰਿਹਾ ਹੈ ਸੋ ਹੈਂਡ ਗ੍ਰਨੇਡ ਜਿਹੜਾ ਚੱਲਿਆ ਉਹ ਛੱਤ ਤੇ ਡਿੱਗਿਆ ਔਰ ਨੁਕਸਾਨ ਮੇਰਾ خیال ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਔਰ ਪਿਛਲੇ ਕਈ ਦਿਨਾਂ ਤੋਂ ਹੈਂਡ ਗ੍ਰੇਨੇਡਸ ਦਾ ਤੇ ਬੰਮ ਧਮਾਕਿਆਂ ਦਾ ਰੌਲਾ ਵੀ ਪੈ ਰਿਹਾ ਹੈ ਬਾਜਵਾ ਸਾਹਿਬ ਤੇ ਇਸ ਗੱਲ ਕਹਿਣ ਤੇ ਉਹਨਾਂ ਦੀ ਚਿੰਤਾ ਜ਼ਾਹਿਰ ਕਰਦੇ ਮੁਕਦਮਾ ਵੀ ਦਰਜ ਕਰ ਦਿੱਤਾ ਗਿਆ ਔਰ ਨਾਲ ਹੀ ਨਾਲ ਉਹਨੂੰ ਸੱਚ ਬਣਾਉਣ ਵਾਸਤੇ ਵੀ ਇਹ ਗੱਲ ਬਾਜਵਾ ਸਾਹਿਬ ਜੋ ਕਹਿ ਰਹੇ ਗਲਤ ਹੈ ਆ ਦੇਖ ਲਓ ਬਾਜਵਾ ਸਾਹਿਬ ਜਿਹੜੀ ਗੱਲ ਕਹਿ ਰਹੇ ਸੀ ਉਹ ਰਾਤੀ ਫੇਰ ਘਟਨਾ ਵਾਪਰ ਗਈ ਸੋ ਅਮਨੁਰੂੜਾ ਸਾਹਿਬ ਦੀ ਮੈਂ ਸੁਣ ਰਿਹਾ ਸੀ ਉਹਨਾਂ ਨੇ ਪਹਿਲਾਂ ਤਾਂ ਧਰਨਾ ਲਾਤਾ ਇਸ ਵੀ ਕਾਂਗਰਸ ਲਾ ਰਹੀ ਹੈ ਤਾਂ ਅਸੀਂ ਸਤਾਧਾਰੀ ਪਾਰਟੀ ਵੀ ਧਰਨਾ ਲਾ ਦਿੰਦੀ ਹੈ ਫਿਰ ਉਹਨਾਂ ਨੇ ਇਹ ਗੱਲ ਕਿਹਾ ਤੀ ਉਹ ਕਿ ਪੰਨੂ ਸਾਹਿਬ ਕਹਿ ਰਹੇ ਨੇ ਉਹ ਜਿਹੜਾ ਗੁਰਵੰਤ ਪੰਨੂ ਹੈ ਮੈਂ ਤਾਂ ਕਿਹਾ ਉਹਨੂੰ ਫੜਕੇ ਲਿਆਓ ਇੱਥੇ ਉਹ ਬੰਦੇ ਦਾ ਪੁੱਤ ਬਣਾਓ ਹਰ ਚੀਜ਼ ਦੀ ਜ਼ਿੰਮੇਵਾਰੀ ਲੈ ਲੈਂਦਾ ਉਹ ਥੋੜੀ ਸਰਕਾਰ ਹੈ ਲੈ ਕੇ ਨਾ ਉਹਨੂੰ ਸੋ ਉਹਨੇ ਗੱਲ ਕਹਿਤੀ ਹੈ ਉਹ ਜਿਹੜਾ ਪੰਨੂ ਹੈ ਕਿ ਹਾਂ ਹੈਂਡ ਗ੍ਰਨੇਡ ਪੰਜਾਬ ਦੇ ਵਿੱਚ ਆਏ ਹੋਏ ਹੈ ਸੋ ਹੈਗੇ ਨੇ ਹੈਂਡ ਗ੍ਰਨੇਡਸ ਸੋ ਨਾਲ ਦੀ ਨਾਲ ਆ ਇਸ ਗੱਲ ਦੀ ਅਮਨਰੋੜਾ ਜੀ ਪੁਸ਼ਟੀ ਕਰ ਰਿਹਾ ਵੀ ਪੰਨੂ ਸਾਹਿਬ ਵੀ ਕਹਿ ਰਿਹਾ ਵੀ ਹੈਂਡ ਗ੍ਰਨੇਡ ਪੰਜਾਬ ਚ ਆਏ ਹੈ ਇਹ ਰਿਸ਼ਤਾ ਕੀ ਹੈ ਉਹ ਪੰਨੂ ਤਾਂ ਇਹ ਵੀ ਕਹਿ ਰਿਹਾ ਵੀ 20 ਮਿਲੀਅਨ ਮੈਂ ਆਮ ਆਦਮੀ ਪਾਰਟੀ ਨੂੰ ਇਲੈਕਸ਼ਨਾਂ ਚ ਦਿੱਤਾ ਹੈ ਸੋ ਪੰਨੂ ਦੀ ਗੱਲ ਤੇ ਮੰਨਣਾ ਤਾਂ ਫਿਰ ਇਸ ਗੱਲ ਤੇ ਵੀ ਮੰਨਣਾ ਪਊਗਾ ਪੰਨੂ ਦੀ ਕਿ ਤੁਸੀਂ ਆਪਣੀ ਗੱਲ ਦੇ ਰਾਹੀਂ ਇਹ ਕਹਾਣੀ ਬਾਜਵਾ ਸਾਹਿਬ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹੋ ਵੀ ਪੰਨੂ ਦੀ ਜਿਹੜੀ ਇਨਫੋਰਮੇਸ਼ਨ ਹੈ ਤੇ ਉਹੀ ਬਾਜਵਾ ਸਾਹਿਬ ਕਹਿ ਰਹੇ ਸੋ ਪੰਨੂ ਇਹ ਵੀ ਕਹਿ ਰਿਹਾ ਕਿ ਮੈਂ ਇਲੈਕਸ਼ਨਾਂ ਚਵਾ ਦੂੰ ਸਰਕਾਰ ਬਣਾਉਣ ਨੂੰ 20 ਮਿਲੀਅਨ ਦਿੱਤਾ ਹੈ ਸੋ ਜ਼ਰਾ ਇਹੇ ਬਾਰੇ ਵੀ ਫੇਰ ਅਮਨ अरोड़ा ਜੀ ਮੈਂ ਤੁਹਾਡੇ ਤੋਂ ਉਮੀਦ ਨਹੀਂ ਕਰਦਾ ਸੀ ਕਿ ਤੁਸੀਂ ਉਸੇ ਕਿ ਆ ਕਿ ਬਾਦਵਾ ਸਾਹਿਬ ਮੇਰੇ ਨਾਲ ਬੈਸ ਕਰ ਲੈਣ ਮੈਂ ਉਹ ਦੇੜ ਦੂੰਗਾ ਦੇਖੋ ਯਾਰ ਤੁਹਾਡੇ ਤੋਂ ਉਮਰ ਬਹੁਤ ਵੱਡੇ ਨੇ ਬਾਦਵਾ ਸਾਹਿਬ ਮੇਰੇ ਖਾਦ 20 25 ਸਾਲ ਵੱਡੇ ਹੋਣੇ ਤੁਸੀਂ 50 ਸਾਲ ਦੇ ਹੋ 70 ਸਾਲ ਦੇ ਸੋ ਇਹ ਗੱਲ ਸ਼ੋਭਾ ਨਹੀਂ ਦਿੰਦੀ ਇੱਕ ਤਰ੍ਹਾਂ ਤੁਹਾਨੂੰ ਕੋਈ ਆਪਾਂ ਉਹਨ politisian ਹੈ ਕੋਈ ਜੰਗ ਦੇ ਕੋਈ ਮਾਲਤਾ ਕੋਲਣ ਵਾਲੇ ਹੈ ਨਹੀਂ ਖਾੜੇ ਚ ਕੋਲਣ ਵਾਲੇ ਫੇਰ ਉਹ ਦੇੜਨੋਂ ਦੂੜਨਾਂ ਵਾਲੀ ਗੱਲ ਜਿਹੜੀ ਹੈਗੀ ਆ ਤੁਹਾਨੂੰ ਬਾਗਣਾ ਸਾਹਿਬ ਨੂੰ ਇਸ ਇਸ਼ੂ ਤੇ ਬੇਸਿਕਲੀ ਆ ਬੋਲਣ ਤੋਂ ਮਨਾ ਕੀਤਾ ਹਾਈ ਕੋਰਟ ਨੇ ਨਹੀਂ ਤਾਂ ਉਹ ਸਾਰੀ ਕਹਾਣੀ ਤੇ ਸਾਰੇ ਤੁਹਾਡੇ ਜਿਹੜੇ ਸਵਾਲਾਂ ਦਾ ਆ ਜਵਾਬ ਦੇ ਦਿੰਦੇ ਹੁਣ ਤੱਕ ਲੇਕਿਨ ਮੇਰਾ خیال کورٹ ਵੱਲੋਂ پابੰਦੀ ਹੋਣ ਦੇ ਕਾਰਨ ਹਰ ਚੀਜ਼ ਦਾ ਜਵਾਬ ਜਿਹੜਾ ਉਹ ਨਹੀਂ ਦੇ ਸਕਦੇ ਸੋ ਐਵੇਂ ਵਕਾਲਤ ਨਾ ਕਰੋ ਤੁਸੀਂ ਬਿਲਕੁਲ ਜਨਤਾ ਜਾਣਦੀ ਹੈ ਕਿ ਤੁਸੀਂ ਬਿਲਕੁਲ ਧੱਕੇ ਨਾਲ ਉਹਨਾਂ ਦੇ ਬਕਸ਼ਾ ਦਿੱਤਾ ਉਹਨਾਂ ਨੇ ਅ ਕੰਸਰਨ ਸ਼ੋ ਕੀਤਾ ਸੀ ਤੇ ਜਿਸ ਪ੍ਰਕਾਰ ਸਿੱਖਿਆ ਕ੍ਰਾਂਤੀ ਦੀ ਬਨਾਮੀ ਹੋ ਰਹੀ ਸੀ ਤੁਹਾਨੂੰ ਆਮ ਆਦਮੀ ਪਾਰਟੀ ਨੂੰ ਟਾਇਲਟ ਕਿੰਗ ਕਹਿ ਦਿੱਤਾ ਗਿਆ ਪਬਲਿਕ ਦੁਆਰਾ ਤੁਸੀਂ ਹੋਗੇ ਮਹਿਸੂਸ ਤੁਸੀਂ ਆਖਿਆ ਯਾਰ ਉਹਨੇ ਸਿੱਖਿਆ ਕ੍ਰਾਂਤੀ ਟਾਇਲਟ ਗੰਗਾਲੇ ਨੂੰ ਕਿਵੇਂ ਬੰਦ ਕਰੀਏ ਇਹ ਤੁਹਾਡੀ ਪ੍ਰਾਣੀ ਆਂਦਾ ਹੈ ਕਿ ਡਾਇਵਰਟ ਕਰੋ ਸੋ ਉਹ ਉਹ ਇਸ ਕਰਕੇ ਤੁਸੀਂ ਇਹ ਇਸ਼ੂ ਚੱਕੇ ਮੰਨ ਲੋ ਐਵੇਂ ਨਾ ਦਬਿਓ ਆਵਾਜ਼ ਇਸ ਪਾਰਟੀ ਦੇ ਕੈਂਪ ਤੇ ਵੀ ਕਹੀ ਜਾਓ ਦੂਜਾ ਕੱਲ ਪਰਸੋਂ ਦੀ ਖਬਰ ਆ ਗਈ ਆ ਫਲਕਾਰੀਆਂ ਲਾ ਕੇ ਉਗਾਟਣ ਕਰੀ ਜਾਂਦੇ ਹੋ ਮਹਾਰਾਜ ਲੁਧਿਆਣੇ ਚ ਹੀ ਕਰਤਾ ਫਲਕਾਰੀਆਂ ਲਾ ਕੇ ਅੱਜ ਖਬਰ ਆਈ ਹੈ ਫਲਕਾਰੀ ਦਾ ਨਾ ਲਓ ਫਲਕਾਰੀ ਦਾ ਸਾਡੇ ਪੰਜਾਬ ਦਾ ਵਿਰਸਾ ਹੈ ਬਈ ਉਹ ਬਾਠੂਮਾ ਦੇ ਅੱਗੇ ਫਲਕਾਰੀਆਂ ਗੇਟ ਲਾਏ ਨਹੀਂ ਗੇਟ ਲਾਏ ਨਹੀਂ ਤੇ ਦੁਗਾੜਨ ਬੱਗਾ ਜੀ ਨੇ ਕਰਤਾ ਬੱਗਾ ਹੀ ਤੀ ਸੀ ਲੁਧਿਆਣੇ ਤੋਂ ਸੋ ਯਾਰ ਮਨਜੀਤ ਪ੍ਰਧਾਨ ਉਹ ਮਾੜਾ ਮੋਟਾ ਕੁਝ ਗੌਰ ਫਰਮਾਓ ਜਮਾ ਜਮਾ ਕੰਮ ਖਰਾਬ ਹੋਈ ਜਾਂਦਾ ਸੋ ਇੱਧਰ ਧਿਆਨ ਦਿਓ ਬਾਜਵਾ ਸਾਹਿਬ ਨੂੰ ਲੀਣਾ ਦਿਓ ਬਾਕੀ ਜੇ ਤੁਹਾਡੇ ਇੱਛਾ ਹੋਈ ਵੀ ਸਾਹਮਣੇ ਬਹਿ ਕੇ ਤੁਸੀਂ ਉਹ ਦੇੜਨਾਂ ਵੀ ਗੱਲ ਉਹਦੇ ਤੁਸੀਂ ਮੈਂ ਤੁਹਾਨੂੰ ਸੁਣ ਰਿਹਾ ਸੀ ਅਮਨ ਜੀ ਤੁਸੀਂ ਕਿਹਾ ਮਜੀਠਿਆ ਸਾਹਿਬ ਨੂੰ ਵੀ ਮੈਂ ਅਦੇੜ ਦਿਆਂਗਾ ਮੇਰੇ ਸਾਹਮਣੇ ਬੈਠੇ ਇਹ ਕਿਨੂੰ ਕਿਨੂੰ ਅਦੇੜੋਂਗੇ ਤੁਸੀਂ ਦੱਸੋ ਕਿਉਂ ਐ ਕਰਦੇ ਹੋ ਤੁਸੀਂ ਕਹੋ ਮੇਰੇ ਨਾਲ ਬੈਠ ਕੇ ਗੱਲ ਕਰ ਲੈਂਦੇ ਇਹ ਨਾ ਕਿਹਾ ਕਰੋ ਅਸੀਂ ਤੁਹਾਡੀ ਇੱਜ਼ਤ ਕਰਦੇ ਆਂ ਬਾਰੇ ਅਸੀਂ ਤਾਂ ਬਾਗਾ ਸਾਹਿਬ ਵੀ ਉਹਦੇ ਮੈਨੂੰ ਕਹਦੇ ਸੀ ਕਿ ਨਹੀਂ ਮੁੰਡਾ ਤਾਂ ਸਿਆਣਾ ਸੀ ਇਹਨੂੰ ਕੀ ਹੋ ਗਿਆ ਮੈਂ ਕਹਿੰਦੀ ਜੀ ਕਈ ਵਾਰੀ ਦਬਾਦੂਚ ਕਰ ਕਹਿਣਾ ਹੀ ਪੈਂਦਾ ਸੋ ਤੇ ਪਲੀਜ਼ ਦੇਰੇ ਤੇ ਕੋਰ ਫਰਮਾਓ ਤੇ ਬਾਕੀ ਤੁਹਾਡੇ ਸਾਰੇ ਸਵਾਲਾਂ ਦਾ ਅਸੀਂ ਜਵਾਬ ਦੇ ਦਿਆਂਗੇ ਸਮਾਂ ਹੋਣ ਤੇ ਜਦੋਂ ਸਾਨੂੰ ਮਾਨ ਜੋ ਕੋਰਟ ਨੇ ਅਜ਼ਾਜ਼ਤ ਦਿੱਤੀ ਤੇ ਧੰਨਵਾਦ ਤੇ ਆਸ ਕਰਦੇ ਆਂ ਪੰਜਾਬ ਪੁਲਿਸ ਨੂੰ ਬੇਨਤੀ ਕਰਦੇ ਆਂ ਡੀਜੀਪੀ ਸਾਹਿਬ ਨੂੰ ਕਿ ਸ਼ਾਇਦ ਕੱਲ ਨੂੰ ਖਬਰ ਨਾ ਆਵੇ ਕਿ ਹੈਂਡ ਗ੍ਰੇਨੇਡ ਕਿਤੇ ਹੋਰ devkitਿਆ ਇਹ ਤੁਹਾਡੇ ਤੋਂ ਉਮੀਦ ਕਰਦੇ ਆਂ ਮੁੱਖ ਮੰਤਰੀ ਸਾਹਿਬ ਤੋਂ ਇਹ ਅਪੀਲ ਕਰਾ ਧੰਨਵਾਦ ਸਸੀ ਕਾਲ ਫਿਰ ਮਿਲਦੇ ਆਂ ਦੋਸਤੋ